ਤਾਂ ਬੇਹੱਦ ਹੀ ਭਿਆਨਕ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ludhiana ਦੇ ਵਿੱਚ ਜੋ ਹੈ ਇਹ ਵੱਡਾ ਹਾਦਸਾ ਵਾਪਰਿਆ। ਦੇਰ ਰਾਤ ਵੇਲੇ ਫਲਾਈਓਵਰ ਤੇ ਇੱਕ ਚੱਲਦੇ ਟਰੱਕ ਨੂੰ ਅਚਾਨਕ ਹੀ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਅੱਗ ਇਸ ਤਰੀਕੇ ਦੇ ਨਾਲ ਪੂਰੇ ਟਰੱਕ ਨੂੰ ਕਾਬੂ ਕਰ ਲੈਂਦੀ ਹੈ ਕਿ ਜੋ ਡਰਾਈਵਰ, ਜੋ ਸ਼ਖਸ ਇਸ ਟਰੱਕ ਦੇ ਵਿੱਚ ਬੈਠਿਆ ਹੋਇਆ ਸੀਗਾ, ਉਹ ਬਾਹਰ ਵੀ ਨਹੀਂ ਨਿਕਲ ਪਾਉਂਦਾ ਤੇ ਉਹ ਵੀ ਇਸ ਟਰੱਕ ਦੇ ਵਿੱਚ ਜ਼ਿੰਦਾ ਸੜ ਕੇ ਜੋ ਹੈ ਸੁਆਹ ਹੋ ਜਾਂਦਾ ਹੈ। ਤਾਂ ਤਸਵੀਰਾਂ ਬੇਹੱਦ ਹੀ ਭਿਆਨਕ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਕਿ ਫਿਰੋਜ਼ਪੁਰ ਐਲੀਵੇਟਡ ਫਲਾਈਓਵਰ ਦੇ ਉੱਤੇ ਜੋ ਹੈ ਸ਼ੁੱਕਰਵਾਰ ਰਾਤ ਨੂੰ 10 ਵਜੇ ਦੇ ਕਰੀਬ ਇੱਕ ਚੱਲਦੇ ਹੋਏ ਟਰੱਕ ਦੇ ਵਿੱਚ ਅਚਾਨਕ ਅੱਗ ਲੱਗ ਗਈ। ਇਸ ਹਾਦਸੇ ਦੇ ਵਿੱਚ ਇੱਕ ਸ਼ਖਸ ਦੀ, ਜੋ ਕਿ ਇਸੇ ਟਰੱਕ ਦਾ ਡਰਾਈਵਰ ਸੀ, ਉਸ ਦੀ ਮੌਤ ਹੋ ਗਈ ਹੈ। ਤੇ ਜਾਣਕਾਰੀ ਮੁਤਾਬਿਕ ਸੰਗਰੂਰ ਦਾ ਇਹ ਨੰਬਰ ਦਾ ਜੋ ਹੈ ਟਰੱਕ ਸੀਗਾ, ਜੋ ਕਿ ਬੱਸ ਸਟੈਂਡ ਦੀ ਤਰਫੋਂ ਐਲੀਵੇਟਡ ਪੁਲ ਤੋਂ ਹੁੰਦੇ ਹੋਏ ਜੋ ਹੈ ਮੁੱਲਾਪੁਰ ਦਾਖਾ ਦੀ ਤਰਫ ਜਾ ਰਿਹਾ ਸੀਗਾ। ਲੇਕਿਨ ਇਸੇ ਦੌਰਾਨ ਦੱਸਿਆ ਜਾ ਰਿਹਾ ਕਿ ਅਚਾਨਕ ਹੀ ਇਸ ਚੱਲਦੇ ਹੋਏ ਟਰੱਕ ਦੇ ਵਿੱਚ ਜੋ ਹੈ ਅੱਗ ਲੱਗ ਜਾਂਦੀ ਹੈ। ਹਾਲਾਂਕਿ ਫਿਲਹਾਲ ਅੱਗ ਲੱਗਣ ਦੇ ਕਾਰਨਾਂ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਲੇਕਿਨ ਇਸ ਭਿਆਨਕ ਹਾਦਸੇ ਦੀਆਂ ਤਸਵੀਰਾਂ ਜ਼ਰੂਰ ਸਾਹਮਣੇ ਆਈਆਂ ਨੇ, ਜੋ ਕਿ ਤੁਹਾਨੂੰ ਵਿਖਾ ਰਹੇ ਹਾਂ। ਇਸ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੂਰਾ ਦਾ ਪੂਰਾ ਟਰੱਕ ਜੋ ਹੈ ਸੜ ਕੇ ਸੁਆਹ ਹੋ ਚੁੱਕਿਆ ਹੈ ਤੇ ਇਸ ਟਰੱਕ ਦਾ ਜੋ ਡਰਾਈਵਰ ਸੀ ਉਹ ਵੀ ਨਹੀਂ ਬਚ ਸਕਿਆ, ਉਹ ਵੀ ਜ਼ਿੰਦਾ ਸੜ ਕੇ ਜੋ ਹੈ ਇਸ ਟਰੱਕ ਦੇ ਵਿੱਚ ਉਸ ਦੀ ਜਾਨ ਚਲੀ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਦੇਰ ਰਾਤ ਨੂੰ ਇਹ ਪੂਰਾ ਹਾਦਸਾ ਵਾਪਰਿਆ ਤਾਂ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਪਹੁੰਚ ਗਈਆਂ। ਦੱਸਿਆ ਜਾ ਰਿਹਾ ਕਿ 10:22 ਤੇ ਜੋ ਹੈ ਫਾਇਰ ਬ੍ਰਿਗੇਡ ਨੂੰ ਸੂਚਨਾ ਮਿਲੀ ਕਿ ਇਸ ਤਰੀਕੇ ਦੇ ਨਾਲ ਫਲਾਈਓਵਰ ਤੇ ਇੱਕ ਟਰੱਕ ਨੂੰ ਅੱਗ ਲੱਗੀ ਹੈ, ਜਿਸ ਤੋਂ ਬਾਅਦ ਮੌਕੇ ਤੇ ਹੀ ਜੋ ਹੈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਤੇ ਉਹਨਾਂ ਦੇ ਵੱਲੋਂ 11 ਕੁ ਵਜੇ ਤੱਕ ਜੋ ਹੈ ਅੱਗ ਤੇ ਕਾਬੂ ਤਾਂ ਪਾ ਲਿਆ ਗਿਆ। ਤੇ ਉਸ ਤੋਂ ਬਾਅਦ ਜਦੋਂ ਵੇਖਿਆ ਗਿਆ ਕਿ ਟਰੱਕ ਦੇ ਵਿੱਚ ਕੌਣ-ਕੌਣ ਮੌਜੂਦ ਹੈ ਤਾਂ ਪਤਾ ਲੱਗਿਆ ਕਿ ਜੋ ਟਰੱਕ ਦਾ ਡਰਾਈਵਰ ਸੀ ਉਹ ਕੈਬਿਨ ਦੇ ਵਿੱਚ ਮੌਜੂਦ ਸੀਗਾ ਟਰੱਕ ਦੇ, ਤਾਂ ਉਹ ਜੋ ਹੈ ਸੜ ਕੇ ਸੁਆਹ ਹੋ ਜਾਂਦਾ ਹੈ, ਤਾਂ ਉਹ ਵੀ ਜੋ ਹੈ ਨਹੀਂ ਬਚ ਸਕਿਆ। ਤਾਂ ਬੇਹੱਦ ਹੀ ਦਰਦਨਾਕ ਹਾਦਸੇ ਦੇ ਵਿੱਚ ਜੋ ਹੈ ਇਸ ਟਰੱਕ ਡਰਾਈਵਰ ਦੀ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਹੀ ਰੂਹ ਕੰਬਾ ਦੇਣ ਵਾਲਾ ਇਹ ਮੰਜ਼ਰ ਸੀਗਾ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਹ ਤਸਵੀਰਾਂ ਵੇਖ ਕੇ ਜੋ ਜਲਦਾ ਹੋਇਆ ਟਰੱਕ ਹੈ ਉਹ ਕਿੰਨੀ ਅੱਗ ਜਿਹੜੀ ਟਰੱਕ ਦੇ ਵਿੱਚ ਲੱਗੀ ਹੋਈ ਸੀਗੀ। ਤਾਂ ਉਸ ਤੋਂ ਬਾਅਦ ਟਰੱਕ ਦਾ ਤਾਂ ਕੁਝ ਬਚਿਆ ਹੀ ਨਹੀਂ ਤੇ ਜੋ ਸ਼ਖਸ, ਜੋ ਡਰਾਈਵਰ ਇਸ ਟਰੱਕ ਦੇ ਵਿੱਚ ਮੌਜੂਦ ਸੀਗਾ, ਉਹ ਵੀ ਜੋ ਹੈ ਝੁਲਸ ਜਾਂਦਾ ਹੈ ਇਸ ਹਾਦਸੇ ਤੋਂ।
ਸਰ, ਮੇਰਾ ਨਾਮ ਅਵਤਾਰ ਸਿੰਘ ਆ।
ਅੱਛਾ, ਤੇ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਬਾਜੜੇ ਦੇ ਰਹਿਣ ਵਾਲੇ ਆ। ਸਾਹਮਣੇ ਸਾਡਾ ਸਟੋਰ ਆ ਬਲਿੰਕਿਟ ਦਾ।
ਕੀ ਹੋਇਆ ਕੀ ਸੀਗਾ?
ਇਹ ਭਾਜੀ ਅਸੀਂ ਨੀਚੇ ਖੜੇ ਸੀਗੇ, ਨੀਚੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਤੇ ਆਵਾਜ਼ ਆਈ ਤੇ ਨਾਲ ਹੀ ਨਾ ਅੱਗ ਪੈ ਗਈ ਉਹਨੂੰ।
ਅੱਛਾ ਜੀ,
ਅਸੀਂ ਫਟਾਫਟ ਭੱਜ ਕੇ ਇੱਥੇ ਉੱਪਰ ਆਏ, ਰੋਂਗ ਸਾਈਡ ਤੋਂ ਪੁਲ ਤੋਂ ਉੱਪਰ ਆ ਕੇ ਦੇਖਿਆ ਵੀ ਹਾਂ ਵੀ ਗੱਡੀ ਨੂੰ ਅੱਗ ਲੱਗੀ ਹੋਈ ਆ। ਅਸੀਂ ਤੁਰੰਤ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਜੀ ਤੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ।
ਠੀਕ ਹੈ ਜੀ।
ਫਾਇਰ ਬ੍ਰਿਗੇਡ ਵਾਲੇ 3, 4, 5 ਮਿੰਟ ਦੇ ਵਿੱਚ ਵਿੱਚ ਆ ਗਏ ਸੀਗੇ।
ਕਿੰਨੇ ਬੰਦੇ ਵਿੱਚ ਕਿੰਨੇ ਸੀਗੇ?
ਵਿੱਚ ਭਾਜੀ ਬੰਦਾ ਤਾਂ ਇੱਕੋ ਹੀ ਸੀਗਾ, ਹੋਰ ਕੋਈ ਬੰਦਾ ਨਹੀਂ ਸੀਗਾ।
ਫਿਲਹਾਲ ਤਾਂ ਇੱਕ ਬੰਦੇ ਦਾ ਹੀ ਪਤਾ ਲੱਗਿਆ ਹੈਗਾ।
ਉਹ ਵੀ ਐ ਆ ਉਹਦੇ ਪੋਲ ਦੇ ਵਿੱਚ ਨਾ ਮਤਲਬ ਕਿ ਵੱਜਿਆ ਬੰਦਾ, ਆ ਜਿਹੜਾ ਪਿੱਛੇ ਪੋਲ ਆ, ਜਿਹੜਾ ਪਿੱਛੇ ਪੋਲ ਲੱਗਿਆ ਹੋਇਆ ਨਾ ਭਾਜੀ, ਭਾਰਤ ਨਗਰ ਚੌਂਕ ਵਾਲਾ ਪੋਲ ਜਿਹੜਾ ਐਡਰੈਸ ਵਾਲਾ, ਇਹਦੇ ਵਿੱਚ ਗੱਡੀ ਵੱਜੀ ਆ। ਇਹਦੇ ਵਿੱਚ ਜਦੋਂ ਗੱਡੀ ਵੱਜੀ ਆ, ਗੱਡੀ ਮੂਹਰੋਂ ਡੈਂਟ ਪੈ ਗਿਆ, ਚੇਬੀ ਹੋ ਗਈ ਤੇ ਬੰਦੇ ਦੀਆਂ ਕਿਤੇ ਲੱਤਾਂ ਲੁੱਤਾਂ ਫਸ ਗਈਆਂ, ਤਾਂ ਕਰਕੇ ਉਹਦੇ ਕੋਲ ਨਿਕਲ ਨਹੀਂ ਹੋਇਆ।
ਤੇ ਜਦੋਂ ਤੁਸੀਂ ਦੇਖਿਆ, ਇੱਕੋ ਬੰਦਾ ਸੀਗਾ ਵਿੱਚ?
ਇੱਕੋ ਹੀ ਬੰਦਾ ਸੀਗਾ ਜਦੋਂ ਦੇਖਿਆ ਸੀ।
ਤੇ ਐਂਬੂਲੈਂਸ ਕਿੰਨੀ ਦੇਰ ਚ ਆ, ਆਪਣੀ ਫਾਇਰ ਬ੍ਰਿਗੇਡ ਕਿੰਨੀ ਦੇਰ ਚ ਆ?
ਫਾਇਰ ਬ੍ਰਿਗੇਡ 7-8 ਮਿੰਟ ਦੇ ਵਿੱਚ ਵਿੱਚ ਪਹੁੰਚ ਗਈ ਸੀਗੀ, ਮਤਲਬ ਕਿ ਪਹਿਲਾਂ 2-3 ਮਿੰਟ ਤਾਂ ਇਹਨਾਂ ਨੂੰ ਫੋਨ ਕਰਨ ਨੂੰ ਲੱਗ ਗਏ, ਮੁੜ ਕੇ 3-4 ਮਿੰਟ ਦੇ ਵਿੱਚ ਵਿੱਚ ਆ ਗਏ ਸੀਗੇ ਇਹ।
ਸਰ, ਇਹ 22:30 ਮਿੰਟ ਤੇ ਸਾਨੂੰ ਇਤਲਾਹ ਆਈ ਕਿ ਪਾਰਕ ਪਲਾਜ਼ਾ ਦੇ ਸਾਹਮਣੇ ਪੁਲ ਦੇ ਉੱਤੇ ਭਾਈ ਵਾਲਾ ਵੀ ਮਾਲ ਦਾ ਭਰਿਆ ਟਰੱਕ ਜਾ ਰਿਹਾ, ਉਹਨੂੰ ਅੱਗ ਲੱਗੀ ਹੋਈ ਹੈ ਜੀ। ਤੁਰੰਤ ਮੌਕੇ ਤੇ ਦੋ ਗੱਡੀਆਂ ਲੈ ਕੇ ਅਸੀਂ ਪਹੁੰਚੇ ਹਾਂ ਜੀ ਤੇ 20-25 ਮਿੰਟਾਂ 'ਚ ਅੱਗ ਤੇ ਕਾਬੂ ਪਾ ਲਿਆ। ਸਰਚ 'ਚ ਦੇਖਿਆ ਗਿਆ ਤੇ ਅਗਲੇ ਜੋ ਕੈਬਨ ਹੈ ਡਰਾਈਵਰ ਵਾਲਾ, ਉਹ 'ਚ ਇੱਕ ਡੈੱਡ ਬੋਡੀ ਪਈ ਹੈ ਜੀ।
ਕਮਰਸ਼ੀਅਲ ਗੱਡੀ ਸੀ?
ਸਰ, ਇਹ ਮਾਲ ਵਾਹਕ ਹੀ ਹੈ ਜੀ, ਟਰਾਂਸਪੋਰਟ ਦਾ ਮਾਲ ਆ।
ਕੀ ਸੀਗਾ?
ਟਰਾਂਸਪੋਰਟ ਦਾ ਮਾਲ ਆ ਜੀ, ਵਿੱਚ ਮਿਕਸ ਹੀ ਆ, ਕੱਪੜਾ, ਦਵਾਈਆਂ, ਸਾਈਕਲ ਵਗੈਰਾ ਹੋਰ।
ਤੇ ਅੱਗ ਲੱਗਣ ਦਾ ਕਾਰਨ?
ਸਰ, ਇਹ ਹਲੇ ਨਹੀਂ ਪਤਾ ਲੱਗ ਸਕਿਆ ਵੀ ਅੱਗ ਲੱਗਣ ਦਾ ਕਾਰਨ ਕੀ ਹੈ ਜੀ।
ਵਿੱਚ ਕੋਈ ਮੌਤ ਵੀ ਹੋਈ?
ਹਾਂਜੀ, ਇੱਕ ਬੰਦਾ ਜੀ, ਉਹਦੀ ਡੈੱਡ ਬੋਡੀ ਪਈ ਹੈ ਵਿੱਚ।
ਬਾਕੀ?
ਬਾਕੀ ਸਰਚ ਕਰ ਰਹੇ ਜੀ, ਬਾਕੀ ਕੋਈ ਹੋਰ ਤਾਂ ਨਹੀਂ ਹਲੇ।
ਐਕਸੀਡੈਂਟ ਨਾ ਹੋਈ?
ਸਰ, ਇਹ ਨਹੀਂ ਪਤਾ ਨਹੀਂ, ਸਾਨੂੰ ਤਾਂ ਅੱਗ ਲੱਗੇ ਤੇ ਇਤਲਾਹ ਹੀ ਹੈ ਜੀ।
ਤੇ ਕਿੰਨੀਆਂ ਗੱਡੀਆਂ ਲੱਗ ਗਈਆਂ ਜੀ?
ਦੋ ਗੱਡੀਆਂ ਲੱਗ ਗਈਆਂ ਜੀ, ਤੀਜੀ ਆ ਰਹੀ ਹੈ ਜੀ।
ਵਿੱਚ ਕੀ ਸਮਾਨ ਕੀ ਹੈ ਸਰ?
ਸਰ, ਵਿੱਚ ਟਰਾਂਸਪੋਰਟ ਦਾ ਮਾਲ ਆ, ਜਿੱਦਾਂ ਕੰਬਲ ਵਗੈਰਾ ਪਏ ਨੇ, ਦਵਾਈਆਂ ਨੇ, ਸਾਈਕਲ ਵਗੈਰਾ ਹੋਰ, ਜਿੱਦਾਂ ਟਰਾਂਸਪੋਰਟ ਦਾ ਉਹ ਮਾਲ ਹੈ ਜੀ।
ਇਹ ਟਰਾਂਸਪੋਰਟ ਦੀ ਗੱਡੀ ਹੈ?
ਹਾਂਜੀ।
ਇਹ ਲੋਕਲ ਗੱਡੀ ਹੈ ਕਿ ਬਾਹਰੋਂ ਆਈ?
ਸਰ, ਨਹੀਂ, ਇਹ ਤਾਂ ਹੁਣ ਬਾਅਦ ਚ ਤਫਤੀਸ਼ 'ਚ ਹੀ ਪਤਾ ਲੱਗੂਗਾ ਜੀ।
PB 13 number ਆ।